ਉਹ ਹਾਂ ਬਈ, ਬੱਕਰੀਆਂ ਆਪਣੀਆਂ ਨੇ?
ਆਪਣੀਆਂ ਸਾਡੀਆਂ ਨੇ ਵੀਰ।
ਉਹ ਆਹੋ, ਤੇਰੀਆਂ ਹੀ ਕਹਿਣਾ ਵਾ।
ਹਾਂ ਆਹ।
ਕੀ ਰੇਟ ਰੂਟ ਆ? ਉਹ ਬੱਕਰੀ ਕਿੰਨੇ ਦੀ ਆ ਚਿੱਟੀ?
ਉਹ ਚਿੱਟੀ ਹੈਗੀ ਆ ਸੱਤ ਹਜ਼ਾਰ ਦੀ, ਇਹ ਹੈਗੀ ਆ ਦਸ ਹਜ਼ਾਰ ਦੀ।
ਤੇ ਆਹ? ਲੈ, ਦੋਨਾਂ 'ਚ ਫਰਕ ਕੀ ਆ?
ਓਏ ਉਹ ਸਾਡੀ ਆ, ਇਹ ਵੀ ਸਾਡੀ ਆ।
ਤੇ ਆਹ? ਉਹ ਭਰਾਵਾ, ਫਰਕ ਦੱਸ, ਕੀ ਕਰੀ ਜਾਂਦਾ ਤੂੰ?
ਉਹ ਫਰਕ ਪਤਾ ਕੀ ਆ ਯਾਰ, ਮੇਨ ਗੱਲ ਪਤਾ ਕੀ ਆ, ਉਹ ਖਾਂਦੀ ਆ ਜੜੀ ਬੂਟੀਆਂ, ਘਾਹ ਜਿਹੜਾ ਮਰਜ਼ੀ ਪਾ ਦੇ ਉਹਨੂੰ।
ਹਾਂ ਹਾਂ,
ਹੂੰ ਇਹਨੂੰ ਵੀ ਜਿਹੜਾ ਮਰਜ਼ੀ ਪਾ ਦੇ।
ਅੱਛਾ, ਤੇ ਆਹ? ਯਾਰ ਤੇਰਾ ਦਿਮਾਗ ਖਰਾਬ ਆ, ਤੂੰ ਚੱਜ ਨਾਲ ਫਰਕ ਦੱਸ ਦੋਨਾਂ 'ਚ ਕੀ ਆ। ਰੇਟ ਦਾ ਤਾਂ ਫਰਕ ਤੂੰ ਜ- ਜਦੇ ਦੱਸਤਾ ਹੈ।
ਉਹ ਲੈ ਉਹ ਯਾਰ ਉਹ ਦਿੰਦੀ ਆ ਦੁੱਧ, ਪੰਗਾ ਇਸ ਗੱਲ ਦਾ, ਉਹ ਦੁੱਧ ਦਿੰਦੀ ਆ, ਉਹ ਨਹੀਂ ਕੋਈ ਚੱਕਰ।
ਹਾਂ, ਤੇ ਇਹ?
ਇਹ ਵੀ ਦੁੱਧ ਦਿੰਦੀ ਆ, ਹੋਰ ਇਹਨੇ ਕੀ ਦੇਣਾ?
ਉਹ ਭਰਾਵਾ, ਤੇਰੇ ਦਿਮਾਗ 'ਚ ਫਰਕ ਆ। ਉਹ ਮੈਂ ਇਹ ਪੁੱਛਦਾ ਵੀ ਕੋਈ ਦੁੱਧ ਦੁੱਧ ਦਾ ਫਰਕ ਹੋਊਗਾ ਇਹਨਾਂ ਦਾ।
ਕਮਾਲ ਹੈ। ਉਹ ਯਾਰ ਇਹਨੇ ਵੇਰਕਾ ਦਾ ਦੁੱਧ ਦੇਣਾ ਵਾ, ਉਹੀ ਦੁੱਧ ਦੇਣਾ ਜਿਹੜਾ ਉਹ ਦਿੰਦੀ ਆ। ਕਮਾਲ ਕਰੀ ਜਾਂਦਾ ਵਾ। ਤੂੰ ਲੈਣਾ ਕੀ ਆ
ਪਾਗਲ, ਬੱਕਰੀ ਉਹ ਲੈਣਾ, ਹੋਰ ਬਿਸਕੁਟ ਲੈਣੇ ਆ।
ਯਾਰ? ਤੂੰ ਲੈ ਲਾ, ਤੂੰ ਟੁੱਟ ਕੇ ਪਈ ਜਾਂਦਾ, ਲੈ ਵੀ ਲਾ ਕੋਈ ਬੱਕਰੀ।
ਚੱਲ ਆ ਜਾ।
ਹਾਂਜੀ
ਆਹ ਬੱਕਰੀ ਦੇ ਦੁੱਧ ਤੋਂ ਕੀ ਬਣਦਾ?
ਯਾਰ, ਇਹਨਾਂ ਦੇ ਦੁੱਧ ਤੋਂ ਬਣਦੇ ਨੇ ਸੈੱਲ। ਹੂੰ
ਅੱਛਾ, ਉਹ ਟੀਵੀ ਵਾਲੇ ਰਿਮੋਟ 'ਚ ਪੈ ਜਾਣਗੇ।
ਉਹ ਭਾਵਨਾ ਪੁਗਣਾ ਤੂੰ ਟੀਵੀ ਰਿਮੋਟ ਤੋਂ ਮਜ਼ਾਕ ਹੀ ਕਰੀ ਜਾਣਾ, ਸਵੇਰ ਦਾ ਟਾਈਮ ਆ।
ਉਹ ਧੱਕੇ ਜੇ ਨਾ ਮਾਰ, ਪੁੱਛਿਆ ਹੀ ਆ ਤੈਨੂੰ।
ਹਾਂ ਦੱਸ।
ਆਹ ਬੱਕਰੀ ਤੇਰੀ ਮੈਨੂੰ ਫਿੱਟ ਨਹੀਂ ਲੱਗਦੀ ਭਰਾਵਾ।
ਉਹ ਯਾਰ ਤੂੰ ਦੌੜਾਂ 'ਚ ਭੇਜਣੀ ਆ, ਤੂੰ ਦੁੱਧ ਦਾ ਕੰਮ ਲੈ, ਬੱਕਰੀ ਫਿੱਟ ਨਹੀਂ ਲੱਗਦੀ।
ਚੱਲ ਤੈਨੂੰ ਪੁੱਛਿਆ ਹੀ ਆ ਯਾਰ, ਤੂੰ ਗੁੱਸੇ ਬਹੁਤ ਹੁੰਨਾ ਇੱਕ ਤਾਂ।
ਕਮਾਲ ਕਰੀ ਜਾਂਦਾ।
ਤੇ ਹੋਰ ਬੱਕਰੀਆਂ ਕਿੱਥੇ ਰੱਖੀਆਂ ਨੇ ਤੁਸੀਂ? ਹੋਰ ਦਿਖਾਓ।
ਅਲਮਾਰੀ 'ਚ ਨੇ, ਘਰ ਜਾ ਕੇ ਦੇਖ ਲੈ ਜਾ ਸਾਡੇ। ਉਹ ਇੱਥੇ ਹੀ ਰੱਖਣੀਆਂ ਨੇ ਸਾਰੀਆਂ ਬੱਕਰੀਆਂ ਆ ਰਹੀਆਂ।
ਚੱਲ ਠੀਕ ਆ ਯਾਰ, ਤੂੰ ਗੁੱਸੇ ਤੇ ਆ ਇਹਦੇ ਥਣ ਯਾਰ ਬਹੁਤ ਛੋਟੇ ਨੇ।
ਯਾਰ ਤੂੰ ਕੱਪੜੇ ਸੁੱਕਣੇ ਪਾਉਣੇ ਆ, ਤੂੰ ਗੱਲਾਂ ਕਹੇ ਚ ਕਰੀ ਜਾਂਦਾ ਵਾ। ਤੂੰ ਲੈਂਗਾ ਵੀ ਕੁਛ ਕਿ ਦਿਮਾਗ ਹੀ ਲਾਉਣਾ ਆ ਵਾ ਆਪਣਾ।
ਉਹ ਦੇਖ ਕੇ ਹੀ ਚੀਜ਼ ਲਊਂਗਾ। ਆਹ ਬੱਕਰੀ ਦੱਸ ਕਿੰਨੇ ਦੀ ਆ?
ਇਹ ਵੀਹ ਹਜ਼ਾਰ ਦੇ ਸਾਡੀ ਬੱਕਰੀ।
ਯਾਰ ਇਹ ਦੁੱਧ ਦੀ ਜਗ੍ਹਾ ਪੈਟਰੋਲ ਦਿੰਦੀ ਆ।
ਉਹ ਭਰਾਵਾ ਇਹ ਮਜ਼ਬੂਤ ਆ, ਤਗੜੀ ਆ, ਸਾਡੀ ਸਭ ਨਾਲ ਬੱਕਰੀਆਂ ਨਾਲੋਂ ਤਗੜੀ ਬੱਕਰੀ ਇਹ ਆ।
ਓ ਯਾਰ ਮਜ਼ਬੂਤ ਨੂੰ ਮੈਂ ਕਿਹੜਾ ਲੜਾਈਆਂ 'ਚ ਭੇਜਣੀ ਆ, ਹੋਰ ਹੀ ਛੱਡੀ ਜਾਂਦਾ।
ਲੈ ਦਿਮਾਗ ਹੀ ਲਈ ਜਾਂਦਾ।
ਇਹਦਾ ਦੰਦ ਬੱਤੀ ਪੂਰੇ ਨੇ?
ਤੂੰ ਬੁਰਸ਼ ਕਰਾਉਣਾ ਯਾਰ, ਬੱਤੀ ਪੂਰੇ ਨੇ।
ਉਹ ਮੈਂ ਤਾਂ ਪੁੱਛਦਾ ਵੀ ਦੰਦ ਮਜ਼ਬੂਤ ਨੇ ਇਹਦੇ।
ਉਹ ਯਾਰ ਤੂੰ ਅਖਰੋਟ ਬਣਾਉਣੇ ਆ, ਤੂੰ ਕਮਾਲ ਕੀਤੀ ਬੜੀ ਵਾਲੀ।
ਯਾਰ ਤੂੰ ਬਾਹਲੀ ਬਕਵਾਸ ਕਰੀ ਜਾਂਦਾ, ਤੇਰੇ ਹੈ ਨਹੀਂ ਲੱਛਣ ਵੇਚਣ ਵਾਲੇ।
ਤੂੰ ਲੈਣੇ ਆ, ਤੇਰਾ ਲੱਛਣ ਹੈ ਨਹੀਂ।
ਆਹ ਦੱਸ, ਆਹ ਬੱਕਰੀ ਨੂੰ ਡੱਬ ਕਾਹਤੇ ਪੈ ਗਏ?
ਇਹ ਧੁੱਪੇ ਬੰਨੀ ਹੁੰਦੀ ਆ ਸੀ ਤਾਂ ਡੱਬ ਪੈ ਗਏ। ਉਹ ਭਰਾਵਾ ਕਲਰ ਹੀ ਇਹੋ ਜਿਹਾ ਵਾ,
ਕਲਰ ਹੀ ਇਹੋ ਜਿਹਾ ਵਾ। ਇਹ ਡੱਬਾਂ 'ਚ ਕੋਈ ਹੋਰ ਰੰਗ ਮਿਲ ਜੂ?
ਜਦ ਤੈਨੂੰ ਕੁਝ ਹੋਰ ਹੀ ਨਾ ਦੇਦਾ ਮੈਂ, ਤੂੰ ਚੁਗਲੀਆਂ ਛਣੀ ਜਾਂਦਾ।
ਪਰ ਗੁੱਸਾ ਹੋਰ ਹੀ ਨਾ, ਗੁੱਸਾ ਨਾ ਕਰ ਯਾਰ।
ਤੈਨੂੰ ਦੇ ਕੇ ਬੱਕਰੀ ਖੰਘਣ ਲੱਗ ਗਈ ਸਾਡੀ। ਪਰਾਂ ਹੋ ਜਾ, ਖੰਘਦੀ ਪਈ ਆ, ਤੈਨੂੰ ਦੇ ਕੇ ਖੰਘ ਲੱਗ ਗਈ, ਪਰਾਂ ਹੋ।
ਓਏ ਇਹਨੂੰ ਕੀ ਹੋ ਗਿਆ ਯਾਰ? ਤੂੰ ਨਾ ਰੇਟ ਬਹੁਤ ਜ਼ਿਆਦਾ ਦੱਸ ਰਿਹਾ, ਰੇਟ ਥੋੜਾ ਜਾਇਜ਼ ਕਰ।
ਉਹ ਭਰਾਵਾ ਮਹਿੰਗਾਈ ਉਹ ਇੰਨੀ ਹੋ ਗਈ ਆ।
ਯਾਰ ਤੂੰ ਕਿਹੜੇ ਬੱਕਰਿਆਂ ਨੂੰ ਬਦਾਮ ਖਵਾਈ ਜਾਂਦਾ?
ਤੇਰੇ ਤੇ ਕਾਹਦੀ ਮਹਿੰਗਾਈ ਦੀ ਮਾਰ ਪੈ ਗਈ, ਮੈਨੂੰ ਦੱਸ ਤਾਂ ਸਹੀ।
ਉਹ ਤੂੰ ਉਹ ਜੜੀ ਬੂਟੀਆਂ ਦਵਾਈਆਂ ਬਹੁਤ ਮਹਿੰਗੀਆਂ ਹੋ ਗਈਆਂ ਨੇ ਅੱਜ ਦੇ ਟਾਈਮ 'ਚ, ਤੈਨੂੰ ਇਹੀ ਨਹੀਂ ਪਤਾ।
ਓ ਯਾਰ ਇੰਨੀ ਮਹਿੰਗੀ ਲੈ ਕੇ ਨਾ ਮੈਨੂੰ ਕੁਝ ਬਚਣਾ ਨਹੀਂ ਯਾਰ।
ਜਾਜੀ ਤੇਰੀ ਸਿਹਤ ਹੈ ਨਾ ਤਾਂ ਵੈਸੇ ਵੀ ਨਹੀਂ ਬਚਣਾ।
ਤੂੰ ਬਕਵਾਸ ਨਾ ਕਰ, ਤੂੰ ਪਰਸਨਲ ਨਾ ਜਾ, ਠੀਕ ਆ ਨਾ?
ਹਾਂ ਹਾਂ,
ਆਹ ਬੱਕਰੀ ਦੇ ਕੰਨ ਕਾਹਦੇ ਡਿੱਗੇ ਹੋਏ ਨੇ?
ਇਹ ਨਾ ਰਾਤ ਦਿਹਾੜੀ ਗਿਆ ਸੀ, ਥੱਕ ਗਏ, ਸੁੱਤੇ ਪਏ ਨੇ। ਓਏ ਕੁਦਰਤੀ ਇਹੋ ਜਿਹੇ ਨੇ ਭਰਾਵਾ, ਸਾਰੀ ਬੱਕਰੀਆਂ ਦੇ ਕੰਨ ਹੀ ਇਹੋ ਜਿਹੇ। ਤੂੰ ਦਿਮਾਗ ਬੜਾ ਲਾਉਣਾ ਵਾ ਭਰਾਵਾ।
ਚੱਲ ਤੂੰ ਕੋਈ ਖੜੇ ਕੰਨਾਂ ਵਾਲੀ ਬੱਕਰੀ ਦਿਖਾ ਯਾਰ।
ਨਾ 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 ਖਾ ਹੈ।
ਹੈਲੋ ਹਰ, ਓਏ ਇਹਨੂੰ ਛੱਡ ਦੇ,
ਹਾਂ ਛੱਡ ਛੱਡ। ਉਹ ਨਹੀਂ ਭਰਾਵਾ, ਛੱਡ ਕਿਉਂ ਦੇ? ਹਾਂ
ਕੋਈ ਖੜੇ ਕੰਨਾਂ ਵਾਲੀ ਬੱਕਰੀ ਦਿਖਾ।
ਉਹ ਸਾਡਾ ਕੁੱਤਾ ਬੰਨਿਆ ਵਾ, ਉਹ ਲੈ ਜਾ ਤੂੰ। ਖੜੇ ਕਰਨ ਵਾਲਾ ਦਿਮਾਗ ਹੀ ਲਈ ਜਾਂਦਾ ਆਪਣਾ। ਖੜੇ ਕਰਨ ਵਾਲੀ ਬੱਕਰੀ ਕਿਹੜੀ ਹੁੰਦੀ ਓਏ?
ਇਹਨੂੰ ਮਾਵਾ ਲਾ ਕੇ ਤੇ ਕੰਨਾਂ ਨੂੰ ਖੜਾ ਕਰ ਸਕਦੇ ਆਪਾਂ?
ਤੇਰੇ ਕੁਝ ਹੋਰ ਲਾ ਕੇ ਤੈਨੂੰ ਹੋਰ ਨਾ ਤੈਨੂੰ ਦੱਸਦਾ ਤੈਨੂੰ ਮੈਂ। ਤੂੰ ਮੈਨੂੰ ਲੱਗਦਾ ਕੁਝ ਲੈਣਾ ਹੈ ਨਹੀਂਗਾ, ਤੂੰ ਬਕਵਾਸ ਕਰੀ ਜਾਂਦਾ।
ਉਹ ਲੈ ਕੇ ਜਾਊਂਗਾ। ਉਹ ਲੈ, ਆਹ ਛੋਟੀਆਂ ਛੋਟੀਆਂ ਤਾਂ ਪੂਛਾਂ ਨੇ ਯਾਰ, ਕੋਈ ਵੱਡੀ ਪੂਛ ਵਾਲੀ ਦਿਖਾਓ
ਉਹ ਯਾਰ ਤੂੰ ਪੀਂਘ ਪਾਉਣੀ ਆ, ਤੂੰ ਡਿਮਾਂਡਾਂ ਕਿਹੋ ਜਿਹੀ ਕਰਦਾ ਪਿਆ ਵਾ? ਹੱਦ ਹੀ ਹੋ ਗਈ ਤੇਰੇ ਵਾਲੀ, ਛੋਟੀ ਪੂੰਛ ਆ।
ਯਾਰ ਤੂੰ। ਚੱਲ ਠੀਕ ਆ, ਰੁਕ ਜਾ, ਮੇਰੀ ਗੱਲ ਇੰਨਾ ਨਾ ਯਾਰ ਤੂੰ ਗੁੱਸੇ ਨਾ ਹੋ ਮੇਰੀ ਗੱਲ।
ਹੂੰ ਹਾਂ
ਮੈਂ ਲੈ ਤਾਂ ਜਾਵਾਂ ਬੱਕਰੀ, ਪਰ ਇਹ ਛੇ ਕੁ ਵਜੇ ਉੱਠ ਖੜਿਆ ਕਰੂ।
ਹੂੰ ਉਹ ਯਾਰ ਤੂੰ ਸੈਰ ਤੇ ਨਾਲ ਲੈ ਕੇ ਜਾਇਆ ਕਰਨੀ ਆ। ਉਹ ਤੂੰ ਇੱਕ ਬੱਕਰੀ ਤੋਂ ਕਿੰਨੇ ਕੰਮ ਲੈਣੇ ਆ? ਹੱਦ ਹੋ ਗਈ ਤੇਰੇ ਵਾਲੀ।
ਚੱਲ ਯਾਰ ਕੋਈ ਨੀ, ਦਿਖਾ ਕੋਈ ਬੱਕਰੀ ਹੋਰ।
ਪੂੰਛ ਵੱਡੀ ਦਿਖਾ, ਕੰਨ ਨਹੀਂ ਖੜੇ। ਹਾਂ
ਆਹ ਬੱਕਰੀ ਦੱਸ ਦੇ ਮੈਨੂੰ ਕਿੰਨੇ ਦੀ ਆ।
ਇਹ ਲਾਸਟ ਤੈਨੂੰ ਲੱਗ ਜੂਗੀ ਵੀਹ ਹਜ਼ਾਰ ਦੀ ਲੱਗਣੀ ਲਾਸਟ ਤੈਨੂੰ ਭਰਾਵਾ।
ਦਸ ਹਜ਼ਾਰ ਰੁਪਈਆ ਲੈ ਲਾ।
ਅੱਧੀ ਲੈ ਜਾ। ਉਹ ਭਰਾਵਾ ਬਾਕੀ ਤੂੰ ਕੀ ਗੱਲ ਆ, ਕਿਸ਼ਤਾਂ ਕਰਨੀਆਂ ਨੇ ਮੇਰੇ ਨਾਲ? ਹੱਦ ਹੀ ਕਰੀ ਜਾਂਦਾ ਵਾ।
ਹੋਰ ਹੀ ਛੱਡੀ ਜਾਂਦਾ ਯਾਰ ਤੂੰ।
ਦਸ ਹਜ਼ਾਰ ਲੈ ਜਾ ਸਿੱਧਾ।
ਸਭ ਤੋਂ ਘੱਟ ਰੇਂਜ ਦੀ ਬੱਕਰੀ ਹੈ ਤੁਹਾਡੇ ਕੋਲ ਕਿਹੜੀ ਹੈ ਸਭ ਤੋਂ ਘੱਟ?
ਸਭ ਤੋਂ ਘੱਟ ਰੇਂਜ ਦੀ ਬੱਕਰੀ ਉਹ ਬੈਠੀ ਆ ਪਰ ਪੰਜ ਹਜ਼ਾਰ ਦੀ।
ਪੰਜ ਸੌ ਦੀ ਰੇਂਜ 'ਚ ਹੈ ਨਹੀਂ ਕੋਈ?
ਮਿੰਗ ਨਾਲ ਲੈ ਜਾ ਉਹਦੀ, ਤਸਲਾ ਭਰ ਲਾ, ਮਿੰਗ ਨਾਲ ਲੈ ਜਾ।
ਯਾਰ ਮੇਂਗਣਾ ਦਾ ਮੈਂ ਚਾਰ ਪਾਉਣਾ, ਹੋਰ ਹੀ ਛੱਡੀ ਜਾਂਦਾ।
ਤੂੰ ਪਾ ਵੀ ਲਏਗਾ, ਤੇਰਾ ਲੱਗਦਾ ਪਿਆ ਤੇਰੇ ਹਾਲਾਤ ਕਿ ਰੋਟੀ ਰਾਟੀ ਤੈਨੂੰ ਮਿਲਦੀ ਮੁਲਦੀ ਹੈ ਨਹੀਂ, ਤੂੰ ਉਹਦੇ ਹੀ ਚਾਰ ਪਾਏਗਾ। ਪੰਜ ਸੌ ਪੰਜ ਸੌ ਰੁਪਏ ਦਾ ਕੀ ਮਿਲਦਾ ਅੱਜ ਕੱਲ? ਐਨਕਾਂ ਲਾ ਕੇ ਤੂੰ ਸੰਜੇ ਦੱਤ ਬਣ ਕੇ ਆ ਗਿਆ ਇੱਥੇ।
ਹੋਰ ਹੀ ਨਾ ਛੱਡੀ ਚੱਲ, ਹੁੰਦੀਆਂ ਨੇ ਬੱਕਰੀਆਂ। ਮੈਂ ਪਿਛਲੀ ਵਾਰ ਲਿਆਇਆ ਸੀ ਮੇਮਣਾ ਪੰਜ ਸੌ ਰੁਪਏ ਦਾ।
ਤੂੰ ਨਹੀਂ ਕੁਛ ਲੈਣਾ, ਤੇਰੇ ਲੱਗਦੇ ਹਾਲਾਤ ਤੇਰੇ ਲੱਗਦੇ ਤੈਨੂੰ ਦੇਣੇ ਪੈਣੇ ਆ ਪੈਸੇ ਉਲਟ।
ਉਹ ਲੈ ਲੈਨੇ ਆ। ਅੱਛਾ ਇੰਨੀਆਂ ਤੁਸੀਂ ਬੱਕਰੀਆਂ ਰੱਖੀਆਂ ਨੇ, ਬੱਕਰਾ ਇੱਕੋ ਹੀ ਆ?
ਤੇ ਤੂੰ ਰਲ ਜਾ ਵਿੱਚ, ਤੂੰ ਆਇਆ ਵਿੱਚ ਇੱਜੜ ਦੇ ਸਾਡੇ।
ਉਹ ਚੱਲ ਹੋਰ ਬਕਵਾ
ਕਮਾਲ ਬੱਕਰਾ ਇੱਕ, ਤੈਨੂੰ ਬੜੀ ਫਿਕਰ ਆ ਬੱਕਰੇ ਦੀ ਇੱਕ ਦੀ।
ਬਕਵਾਸ ਨਾ ਕਰ।
ਹਾਂ
ਆਹ ਕੀ ਫੁੱਟਬਾਲ ਆ ਓਏ?
ਓਏ ਤੂੰ ਲੈਣਾ ਕੀ ਹੈ ਵੀਰ, ਸੱਚ ਸੱਚ ਦੱਸ, ਤੂੰ ਕਲੀਅਰ ਕਰ ਮੈਨੂੰ ਹੁਣ, ਤੂੰ ਲੈਣਾ ਕੀ ਆ? ਤੈਨੂੰ ਫਿਰ ਹਾਂ ਹਾਂ
ਤੈਨੂੰ ਸਹੀ ਦੱਸਦੀ ਏ ਫਿਰ ਮੈਂ ਲੈਣ ਕੀ ਆਇਆ ਵਾਂ। ਅਸਲ 'ਚ ਨਾ ਮੇਰੀ ਮਾਸੀ ਦੇ ਸੈੱਲ ਘਟੇ ਹੋਏ ਨੇ, ਅੱਧਾ ਕੁ ਗਲਾਸ ਦੁੱਧ ਮਿਲ ਜੂ? ਤੇਰੀ ਉਹ ਭੈਣ।
ਹਾਂਜੀ ਪਿਆਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਾਈ ਬਣ ਕੇ ਯਾਰ ਸਾਰੇ ਜਾਣੇ ਨਾ ਰਿਕੁਐਸਟ ਕਰਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨੋਟੀਫਿਕੇਸ਼ਨ ਬੈਲ ਜ਼ਰੂਰ ਔਨ ਕਰ ਦਿਆ ਕਰੋ ਤਾਂ ਕਿ ਸਾਡੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਆ ਸਕੇ। ਬਾਈ ਬਣ ਕੇ ਲਾਈਕ ਕਮੈਂਟ ਕਰ ਦਿਓ ਜੇ ਵਧੀਆ ਲੱਗਿਆ। ਤੇ ਬਾਕੀ ਆਪਾਂ ਮਿਲਦੇ ਆ ਅਗਲੀ ਵੀਡੀਓ 'ਚ, ਉਦੋਂ ਤੱਕ ਆਪਣਾ ਤੇ ਆਪਣੀ ਫੈਮਿਲੀ ਦਾ ਧਿਆਨ ਰੱਖਿਓ। ਪਿਆਰ ਸਤਿ ਸ਼੍ਰੀ ਅਕਾਲ ਜੀ।